ਕਰ ਮਹਿਲ ਪਉ ਸੁਖ ਸਹਜੇ, ਬਾਹਰ ਨਾ ਹੋਏਗੋ ਤੇਰਾ ਅੰਤਰਜਾਮੀ ਪੁਰਖ ਵਿਧਾਤੇ। ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ। ਹਰ ਜਸ ਗਾਇਓ, ਜਨਮ ਕੇ ਦੁਖ ਗਵਾਇਓ। ਹੀ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਸੁਖ ਹਰ ਨਾਮ ਵਡਾਈ। ਧਰਮ ਹਦੂਰ ਕਰਨੀ ਆਪੋ ਆਪਣੀ, ਕੇ ਨੇ ਜਿਨੀ ਨਾਮ ਧਿਆਇਆ। ਨਾਨਕ ਤੇ ਮੁਖ ਉਜਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲਿਹਾਰੀ ਕੁਦਰਤ ਵਸਿਆ।
ਬਲਿਹਾਰੀ ਕੁਦਰਤ ਵਸਿਆ।
ਕੁਦਰਤ ਵਸਿਆ।
ਬਲਿਹਾਰੀ ਕੁਦਰਤ ਵਸਿਆ।
ਅੰਤ ਨਾ ਜਾਈ ਲਖਿਆ।
ਅੰਤ ਨਾ ਜਾਈ ਲਖਿਆ।
ਦੁਖ ਦਾਰੂ ਸੁਖ ਰੋਗ ਭਇਆ।
ਦੁਖ ਦਾਰੂ
ਸੁਖ ਨਾ ਹੋਈ।
ਸੁਖ ਤਾਮ ਨਾ ਹੋਈ।
ਕਰਤਾ ਕਰਨਾ ਮੈਂ ਨਾਹੀ।
ਕਰਤਾ ਕਰਨਾ ਮੈਂ
ਨਾਹੀ। ਕਰਤਾ ਕਰਨਾ ਮੈਂ ਨਾਹੀ।
ਕਰਤਾ ਕਰਨਾ ਮੈਂ ਨਾਹੀ।
ਜਾਹੋ ਕਹੀ ਨ ਹੋਈ।
ਜਾਹੋ ਕਹੀ ਨ ਹੋਈ।
ਬਲਿਹਾਰੀ ਕੁਦਰਤ ਵਸਿਆ।
ਹਾਰੀ ਕੁਦਰਤ ਵਸਿਆ। ਅੰਤ ਨਾ ਜਾਈ ਲਖਿਆ।
ਜੋਤ
ਜੋਤ ਜੋਤ ਮੈਂ ਜਾਤਾ।
ਕਲਾ ਭਰਪੂਰ ਰਹਿਆ।
ਭਰਪੂਰ ਰਹਿਆ। ਹਾਰੀ ਕੁਦਰਤ ਵਸਿਆ। ਗੁਰ ਸੂਰਮਾ ਦੋ ਪਰ ਉਪਕਾਰੀ। ਜੋਧਾ ਦੋ ਪਰ ਉਪਕਾਰੀ।
ਪੰਜ
ਪੰਜ ਪਿਆਲੇ
ਪੰਜ ਪੀਰ
ਛਠ ਪੀਰ ਬੈਠਾ ਗੁਰ
ਅਜਨ ਕਾਇਆ ਪਲਟ ਕੇ ਮੂਰਤ ਹਰਿ ਗੋਬਿੰਦ ਸਵਾਰੀ। ਕਾਇਆ ਪਲਟ ਕੇ
ਮੂਰਤ ਹਰਿ ਗੋਬਿੰਦ
ਪੀੜੀ ਸੋਢੀਆ
ਰੂਪ ਦਿਖਾਵਨ ਵਾਰੋ
ਪਹਿਲੀ ਪੀੜੀ ਸੋਢੀਆ ਰੂਪ ਦਿਖਾਵਣ ਵਾਰੋ।
ਦਲ ਭਜਨ ਗੁਰ ਸੂਰਮਾ ਵਜ
ਦਲ ਭਜਨ ਗੁਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਸਤਿਗੁਰੂ ਤੇ ਜਾਏ ਸਤਿਗੁਰੂ ਥਾਨ ਸੁਹਾਵਾ ਸੁਹਾਵਾ ਰਾਮ ਰਾਜੇ ਗੁਰ ਸਿੱਖੀ ਸੋ ਥਾਨ ਪਾਲਿਆ। ਗੁਰ ਸਿੱਖੀ ਸੋ ਥਾਨ ਲੈ।
ਵੀਡੀਓ ਬਣਾਉਣ ਦੇ ਲੋਕ ਤੁਹਾਨੂੰ। ਸਤਿ ਨਾਮ ਵਾਹਿ।